ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਆਪਾਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਵੈਰੀ ਵੈਰੀ ਟੇਸਟੀ ਨਾਸ਼ਤਾ ਲੈ ਕੇ ਆਏ ਹਾਂ, ਜਿਹਦੇ ਲਈ ਆਪਾਂ ਨੂੰ ਚਾਹੀਦੇ ਜੀ ਇੱਕ ਕੱਪ ਹਰੇ ਮਟਰ ਤੇ ਸੂਜੀ ਦਾ ਇੱਕ ਕੱਪ, ਤੇ ਜੋ ਵੀ ਆਪਣੇ ਕੋਲੇ ਬਚੀ ਖੁਚੀ ਸਬਜ਼ੀ ਹੁੰਦੀ ਹੈ, ਜਿਵੇਂ ਕਿ ਟਮਾਟਰ, ਗਾਜਰ, ਸ਼ਿਮਲਾ ਮਿਰਚ, ਜੋ ਵੀ ਪਿਆ ਆਪਾਂ ਸਭ ਕੁਝ ਇਹਦੇ 'ਚ ਮਿਕਸ ਕਰ ਸਕਦੇ ਹਾਂ। ਹੁਣ ਪਹਿਲਾਂ ਆਪਾਂ ਮਟਰ ਤੇ ਹਰੀਆਂ ਮਿਰਚਾਂ, ਅਦਰਕ ਤੇ ਲਸਣ ਪਾ ਕੇ ਥੋੜ੍ਹਾ ਜਿਹਾ ਆਪਾਂ ਇੱਕ ਕੌਲੀ ਇਹਦੇ 'ਚ ਦਹੀਂ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਗ੍ਰੈਂਡ ਕਰ ਲੈਣਾ। ਬਹੁਤ ਹੀ ਵਧੀਆ ਨਾਸ਼ਤਾ ਤਿਆਰ ਹੁੰਦਾ, ਤੁਸੀਂ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਆਪਣੇ ਸਾਰੇ ਹੀ ਮਸਾਲੇ, ਜੋ ਵੀ ਸਬਜ਼ੀਆਂ ਸੀ, ਆਪਣੇ ਸਭ ਕੁਝ ਗ੍ਰੈਂਡ ਕਰ ਲਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਕੌਲੀ ਬਰੀਕ ਪਿਆਜ਼, ਟਮਾਟਰ, ਸ਼ਿਮਲਾ ਮਿਰਚ ਤੇ ਗਾਜਰ, ਤੇ ਇੱਕ ਕੌਲੀ ਆਪਾਂ ਧਨੀਏ ਦੀ ਪਾਵਾਂਗੇ। ਹਰਾ ਹਰਾ ਤਾਜ਼ਾ ਤੇ ਫਰੈਸ਼ ਧਨੀਆ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਇਹ 'ਚ ਇੱਕ ਕੱਪ ਸੂਜੀ ਦਾ। ਇਸ ਨੂੰ ਵੀ ਆਪਾਂ ਮਿਕਸ ਕਰ ਲੈਣਾ ਵਧੀਆ, ਇੱਕ ਜਾਨ ਕਰ ਦੇਣਾ। ਪਾਣੀ ਮਿਕਸ ਕਰਕੇ ਇਹਦੇ 'ਚ ਥੋੜ੍ਹਾ ਜਿਹਾ ਹਿਸਾਬ ਦੇ ਨਾਲ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਦੇਖੋ ਜੀ, ਬਹੁਤ ਹੀ ਵਧੀਆ ਬੈਟਰ ਆਪਣਾ ਤਿਆਰ ਹੋਇਆ, ਬਹੁਤ ਹੀ ਵਧੀਆ, ਬਹੁਤ ਟੇਸਟੀ ਬਣਦਾ ਹੈ ਜੀ ਨਾਸ਼ਤਾ ਇਹ, ਜ਼ਰੂਰ ਟਰਾਈ ਕਰਿਓ ਤੁਸੀਂ। ਹੁਣ ਆਪਾਂ ਇਹਦੇ 'ਚ ਪਾ ਦਾਂਗੇ ਇੱਕ ਕੱਪ, ਯਾਨੀ ਕਿ ਇੱਕ ਚਮਚ ਜੀਰੇ ਦਾ ਚਿਲੀ ਫਲੇਕਸ ਪਾਵਾਂਗੇ ਤੇ ਇੱਕ ਆਪਾਂ ਸੇਂਧੇ ਨਮਕ ਦਾ ਪਾਵਾਂਗੇ ਚਮਚ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪੰਜ ਮਿੰਟਾਂ ਵਾਸਤੇ ਇਹਨੂੰ ਆਪਾਂ ਰੈਸਟ ਤੇ ਰੱਖਾਂਗੇ, ਕਿਉਂਕਿ ਆਪਣਾ ਬੈਟਰ ਚੰਗੀ ਤਰ੍ਹਾਂ ਰੈਸਟ ਕਰ ਲੇ ਤੇ ਗਾੜਾ ਹੋ ਜੇ। ਦੇਖੋ ਜੀ, ਬਹੁਤ ਹੀ ਵਧੀਆ ਗਾੜਾ ਹੋਇਆ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਪਤਲਾ ਕਰਾਂਗੇ। ਹੁਣ ਆਪਾਂ ਪਾ ਦੇਣਾ ਇਹਦੇ 'ਚ ਨਮਕ ਥੋੜ੍ਹਾ ਜਿਹਾ ਹੋਰ, ਕਿਉਂਕਿ ਆਪਾਂ ਪਾਣੀ ਮਿਕਸ ਕੀਤਾ ਤੇ ਨਮਕ ਵੀ ਜ਼ਰੂਰ ਪਾਉਣਾ। ਹੁਣ ਆਪਾਂ ਕੜਾਹੀ ਨੂੰ ਚੰਗੀ ਤਰ੍ਹਾਂ ਪੋਲਿਸ਼ ਕਰ ਲੈਣਾ ਪਹਿਲਾਂ ਆਪਾਂ ਇਸ ਤਰ੍ਹਾਂ, ਤੇ ਉਹਦੇ ਤੇ ਆਪਾਂ ਇਸ ਤਰ੍ਹਾਂ ਤਿਲ ਤੇ ਕਲੌਂਜੀ ਆਪਾਂ ਉਹਦੇ ਤੇ ਵਿਛਾ ਦੇਣੀ ਹੈ ਤੇ ਉੱਪਰ ਆਪਾਂ ਬੈਟਰ ਪਾ ਦੇਣਾ। ਗੋਲ ਗੋਲ ਘੁਮਾ ਕੇ ਬੈਟਰ ਪਾ ਦੇਣਾ ਤੇ ਉੱਤੇ ਜਦੋਂ ਆਪਾਂ ਚਿੱਲਾ ਪਾਉਂਦੇ ਹਾਂ, ਉਸ ਤੋਂ ਉੱਤੇ ਵੀ ਆਪਾਂ ਥੋੜ੍ਹਾ ਜਿਹਾ ਉਹਨੂੰ ਤਿਲ ਪਾ ਕੇ ਤੇ ਉਹਨੂੰ ਫਿਰ ਆਪਾਂ ਢੱਕ ਦੇਣਾ। ਥੋੜ੍ਹੇ ਜਿਹੇ ਟਾਈਮ ਬਾਅਦ ਫਿਰ ਇਹਨੂੰ ਫਿਰ ਆਪਾਂ ਉੱਤੋਂ ਘਿਓ ਲਾ ਦੇਣਾ ਤੇ ਇਹਨੂੰ ਥੱਲ ਦੇਣਾ। ਦੇਖੋ ਜੀ, ਬਹੁਤ ਹੀ ਵਧੀਆ ਸੂਜੀ ਤੇ ਮਟਰ ਦਾ ਨਾਸ਼ਤਾ ਤਿਆਰ ਹੋਇਆ। ਪਲੀਜ਼ ਤੁਸੀਂ ਵੀਡੀਓ ਪੂਰੀ ਵਾਚ ਕਰਿਓ ਤੇ ਬਹੁਤ ਹੀ ਵਧੀਆ ਟੇਸਟੀ ਟੇਸਟੀ ਨਾਸ਼ਤਾ ਬਣਾਇਓ ਤੇ ਖਾਇਓ ਤੇ ਆਪਣੇ ਪਰਿਵਾਰ ਨੂੰ ਖਵਾਇਓ।